ਹਾਂਜੀ ਮਿੱਤਰੋ, ਅੱਜ ਆਪਾਂ ਗਏ ਤਲਵੰਡੀ ਸਾਬੋ ਘੋੜੀਆਂ ਦਾ ਮੇਲਾ ਦੇਖਣ।
ਪੰਜਾਬ ਸ਼ਿੰਗਾਰ ਨਾਂ ਦਾ ਘੋੜਾ ਵੀ ਕੱਲ ਨੂੰ ਆਊਗਾ ਜੀ।
ਦੀਆਂ ਝਾਕੀਆਂ ਦੇਖੀਆਂ।
ਤੇ ਵਾਰ-ਵਾਰ ਨਾ ਪਿੰਡ ਦਾ ਬਣੂ ਮੋਹਰੀ ਤੇ ਲੋਕਾਂ ਨਾਲ ਨਹੀਂ ਜਿਹੜਾ ਇਨਸਾਫ ਕਰਦਾ।
ਜਾਨਵਰ ਬਹੁਤ ਸਾਰੇ ਆਏ ਸੀ ਇੱਥੇ, ਮੁਰਗੇ, ਕੁੱਤੇ, ਘੋੜੇ, ਘੋੜੀਆਂ, ਝੋਟੇ, ਬਹੁਤ ਝੋਟੀਆਂ ਆਈਆਂ ਸੀ।
ਉਹ ਵਾਰ-ਵਾਰ ਨਾ ਪਿੰਡ ਦਾ ਬਣੂ ਮੋਹਰੀ ਤੇ ਲੋਕਾਂ ਨਾਲ ਨਹੀਂ ਜਿਹੜਾ ਇਨਸਾਫ ਕਰਦਾ। ਤੇ ਬਗਾਨੇ ਹੱਥ ਨਹੀਂ ਬੱਤੀਆਂ ਹੁੰਦੇ ਤੇਤੀ, ਤੇ ਵਾਹੀ ਉਸੇ ਦੀ ਕੰਮ ਜੋ ਆਪ ਕਰਦਾ।
ਮੇਲੇ ਵਿੱਚ ਬਹੁਤ ਸੋਹਣਾ ਘੋੜੀਆਂ, ਘੋੜੇ ਦੇਖਣ ਨੂੰ ਮਿਲੇ, ਵਧੀਆ ਬਣਾਉਂਦੇ
ਤੇ ਫਸੇ ਬੰਦੇ ਦੀ ਜਿਹੜਾ ਜ਼ਮੀਨ ਲੈਂਦਾ, ਉਹਨੂੰ ਰੱਬ ਨਹੀਂ ਕਦੇ ਵੀ ਮਾਫ ਕਰਦਾ।
ਦਰਸ਼ਨ ਨੂੰ ਮਿਲੇ ਆਪਾਂ ਨੂੰ। ਬਹੁਤ ਵਧੀਆ ਮੇਲਾ ਸੀਗਾ, ਬਹੁਤ ਮੇਲਾ ਭਰਿਆ ਹੋਇਆ ਸੀਗਾ।
ਤੇ ਭਾਵੇਂ ਹੋ ਗਏ ਉਹ ਦੁਨੀਆ ਦੇ ਵਹਿਣ ਪੁੱਠੇ, ਤਾਰ ਜੰਗੀ ਰਾਣਾ ਤਾਂ ਗੱਲ ਹੈ ਜਮਾਂ ਸਾਫ਼ ਕਰਦਾ।
ਮੇਲੇ ਵਿੱਚ ਬਹੁਤ
ਭਾਵੇਂ ਹੋ ਗਏ ਦੁਨੀਆ ਦੇ ਵਹਿਣ ਪੁੱਠੇ, ਤੇ ਤਾਰ ਜੰਗੀ ਰਾਣਾ ਤਾਂ ਗੱਲ ਹੈ ਸਾਫ਼ ਕਰਦਾ।
ਇਕੱਠ ਸੀਗਾ, ਬਹੁਤ ਦੂਰੋਂ ਦੂਰੋਂ ਪਹੁੰਚੇ, ਘੋੜੀਆਂ ਤਿਆਰ ਕਰਾਉਣ ਲਈ ਆਏ ਮੇਲੇ ਵਿੱਚ, ਦਰਸ਼ਨ ਕਰਨ ਲਈ ਮੇਲੇ ਵਿੱਚ ਪਹੁੰਚੇ ਆਪਣੇ ਇੱਥੇ ਮੇਲੇ 'ਚ।
ਨਹੀਂ ਲਿਆਂਦਾ ਨੇ ਘਰੋਂ।
ਬਹੁਤ ਸੋਹਣਾ ਮੇਲਾ ਸੀਗਾ।
ਫੀਸ ਵੀ ਠੀਕ ਹੈ ਇਕੱਤੀ ਹਜ਼ਾਰ।
ਇਸ ਮੇਲੇ ਵਿੱਚ ਲੱਗੀ ਹੋਈ ਬਹੁਤ ਦੇਖਣ ਨੂੰ ਮਿਲੀ। ਬੱਚਿਆਂ ਦਾ ਬੱਚੇ ਬਹੁਤ ਲੈ ਕੇ ਆਏ ਮੇਲੇ 'ਚ, ਬੱਚਿਆਂ ਦਾ ਉਤਸ਼ਾਹ ਵਧਾਉਣ ਲਈ। ਇਸ ਮੇਲੇ ਵਿੱਚ ਬੱਚਿਆਂ ਨੂੰ ਆਪਣੇ ਦਰਸ਼ਨ ਕਰਾਏ, ਬੱਚਿਆਂ ਦਾ ਉਤਸ਼ਾਹ ਇੱਧਰ ਜਾਨਵਰ ਆਏ ਖੜ੍ਹੇ, ਛੋਟੇ ਛੋਟੇ ਬੱਚੇ
ਮੁੜਕਾ ਆ ਗਿਆ ਉਹ ਇਹਨਾਂ ਨੂੰ।
ਦੋ ਦੋ ਬੇਟੀਆਂ ਨਾਲ ਸਾਰਾ ਮੇਲਾ ਘੁਮਾਇਆ ਮਾਪਿਆਂ ਨੂੰ, ਬਹੁਤ ਵਧੀਆ ਲੱਗਿਆ। ਅਤੇ ਬੱਚੇ ਵੀ ਦੇਖਣ ਵਿੱਚ ਸੋਹਣੇ, ਛੋਟੇ ਛੋਟੇ ਬੱਚੇ ਘੋੜ ਸਵਾਰ ਕਰਦੇ ਦੇਖੇ ਮੇਲੇ 'ਚ। ਮੇਲਾ ਬਹੁਤ ਹੀ ਸੋਹਣਾ ਸੀ ਅਤੇ ਸੋਹਣਾ ਪ੍ਰਬੰਧ ਕਰਿਆ ਹੋਇਆ ਪੂਰਾ। ਅੱਜ ਕੀੜੀ ਵਾਲੇ ਬਾਬੇ ਦਾ ਪੰਜਾਬ ਸ਼ਿੰਗਾਰ ਵੀ ਆਉਣਾ ਇਸ ਮੇਲੇ ਵਿੱਚ, ਸ਼ਿੰਗਾਰ ਹੁਣ ਹੋਰ ਚੰਦ ਚਾਰ ਚਾਰ ਚੰਦ ਲਾਊਗਾ। ਕੀੜੀ ਵਾਲੇ ਬਾਬੇ ਦਾ ਸ਼ਿੰਗਾਰ, ਪੰਜਾਬ ਸ਼ਿੰਗਾਰ ਘੋੜਾ, ਉਹ ਵੀ ਮੇਲੇ ਵਿੱਚ ਪਹੁੰਚੂ ਅਤੇ।
ਕਾ ਫਿਰਦੀ ਆ? ਆਜਾ, ਬਲੌਗ ਬਲੌਗ ਹੀ ਬਣਾ ਲਾ ਯਾਰ ਤੂੰ।
ਬਿੱਲਿਆ, ਅਗਲੇ ਐਤਵਾਰ ਤਿਆਰ ਰਹੀ ਸਿੱਖ ਤੂੰ ਯਾਰ।
ਓਏ ਓਏ, ਲੈ ਤੂੰ ਉਦੋਂ ਤਾਂ ਗੱਲ ਕਰੀ ਜਾਂਦਾ ਸੀ।
ਘਰੀ ਭਾਈ
ਪਛਾਣ ਵੀ ਦੁਨੀਆ ਦੀ ਬਣਾਈ ਆ ਨਾ ਫਿਰ। ਕੌਣ ਜਾਣਦਾ ਇਹਨਾਂ ਕੋਲ ਜੇ ਸਾਹ ਨਾ ਜੇ।
ਲੈ ਆਇਆ ਸੀਮਨ ਤੂੰ? ਠੀਕ ਹੈ, ਕਿਵੇਂ ਹੈ?
ਹੁਣ ਬਲੌਗ ਨੂੰ
ਉਹ ਤਾਂ ਪਿੱਛੋਂ ਭੁੱਕੀ ਦੇ ਪੈਕਟਾਂ ਨਾਲ ਭਰੀ ਹੁੰਦੀ ਤੇ ਜੇ ਕਿਤੇ ਨਾ ਠੇਕੇ ਦੇ ਕੋਲ ਜਾਈਏ
ਟੱਟੂ ਟੱਟੂ
ਵੀਹ
ਟੱਟੂ ਨੂੰ ਕੋਈ ਪੁੱਛਦਾ ਨਹੀਂ ਭਾਈ, ਜੇ ਬਸੇਰੀਆਂ ਮਿਲੀਆਂ ਨਾ ਫਿਰ ਤਾਂ ਰੁਪਈਏ ਰੁਪਈਏ ਹੈ।
ਬੱਚਿਆਂ ਨੂੰ ਨਸ਼ਿਆਂ ਤੋਂ ਪਾਸੇ ਰੱਖਦਾ ਹੈ।
ਘੋੜੀ ਸੂਣ ਵਾਲੀ
ਕਿਸੇ ਪਾਸੇ ਵੀ ਬਿਜ਼ੀ ਕਰ ਦਈਏ, ਦੁਕਾਨਦਾਰੀ ਢਾਈ ਮਹੀਨੇ ਢਾਈ ਮਹੀਨੇ ਡੇਅਰੀ 'ਚ ਕਰ ਦਈਏ, ਮੱਖੀ ਪਾਲਣ 'ਚ ਕਰ ਦਈਏ, ਮੱਛੀ ਪਾਲਣ 'ਚ ਕਰ ਦਈਏ।
ਢਾਈ ਮਹੀਨੇ ਦੀ।
ਥੋੜਾ ਜਿਹਾ ਬਚ ਗਏ।
YouTube ਤੇ ਪਾ ਦਾਂਗੇ ਬਣਾ ਕੇ ਭਾਵੇਂ ਬਣਾ ਕੇ।
ਹਾਂਜੀ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਕਮੇਟੀ ਵੱਲੋਂ ਬਹੁਤ ਬਹੁਤ।
ਕਰਕੇ ਦੇਖਦਾ।
ਜੀ ਮਾੜੇ ਘਰ ਦੇ ਸੁਭਾਅ ਦੇ ਜਿੱਦਾਂ ਬੜਾ ਦਰਸ਼ਨੀ ਜਾਨਵਰ ਹੈ, ਬੜਾ ਕੁੱਤਾ ਵਾਂਗੂ ਪਾਲਿਆ।
ਹੋਰ
ਕੁੱਤਿਆਂ ਤੋਂ ਵੀ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ ਜੀ, ਜਾਨਵਰ ਦਾ ਪਤਾ ਨਹੀਂ ਹੁੰਦਾ ਕਦੋਂ ਕੱਟ ਲੈਣ ਇਹ। ਤੇ ਮਾਂ ਉਹਨੂੰ ਅਸੀਂ ਟੱਪਰਾਂ ਤੇ ਗਾਉਂਦੇ ਸੀ। ਸਤਿ ਸ੍ਰੀ ਅਕਾਲ ਕੱਚੀ ਪਹਿਲੀ ਵਾਰੀਆਂ ਪੱਕੀਆਂ ਯਾਰੀਆਂ ਨੂੰ ਮੂੰਹ ਤੇ ਪਿਆਰ ਤੁਸੀਂ ਸਤਿ ਸ੍ਰੀ ਅਕਾਲ ਤੁਹਾਨੂੰ ਸੰਗਤਾਂ ਪਿਆਰੀਆਂ ਨੂੰ।
ਹੈ ਹਾਂ ਆਉਂਦਾ ਓਏ। ਇਹ ਬਣੂ ਘੋੜਾ ਦਾ ਵਪਾਰੀ ਅਸਲ।
ਹੋਰ ਕਰਵਾ ਕੇ ਦਿਓ। ਮੈਂ ਉਹ ਗਾਂਹ ਵਾਲੇ ਬੰਦੇ ਨੇ ਤਾਂ ਪਾ ਤੇ ਉਹਨੇ ਉਹਨੂੰ ਤਾਂ ਪੈ ਪਏ ਪੈਸੇ, ਹੁਣ ਤੁਹਾਡੇ 'ਚ ਹੀ ਕੰਮ ਖੜਾ ਗਾ ਫਿਰ। ਉਹ ਮੈਂ ਤੁਹਾਨੂੰ ਭੇਜਿਆ ਹੋਇਆ ਗਾ।
ਉਹ ਤਾਂ ਕੰਨ ਨਹੀਂ ਜੁੜਦਾ।
ਉਹ ਕਰਦੇ ਐਂ ਕਰ ਕਰਨਾ ਉਹਨਾਂ ਕੈਮਰਾ, ਐਂ ਬਰੋਬਰ ਤੇ ਉਹਨਾਂ।